ਲੈ ਭੈਣੇ, ਮੈਂ ਤਾਂ ਮੇਰੀ ਧੀ ਨੂੰ ਵੀਰਾਂ ਨੂੰ ਫੋਨ ਲਾਉਣੀ ਆ, ਪਤਾ ਨਹੀਂ ਕਾਹ ਕੁ ਵਜੇ ਚੜੀ ਆ। ਹੈਲੋ, ਹਾਂ, ਅੱਡੇ ਤੇ ਆ ਗਈ ਵੀਰਾਂ? ਚੱਲ ਚੰਗਾ ਹੋ ਗਿਆ ਪੁੱਤ, ਆ ਗਈ। ਤੇ ਫਿਰ ਉਹ ਤੇਰਾ ਭਾਈ ਤਾਂ ਖੇਤ ਵਗ ਗਿਆ, ਹੁਣ ਅੱਡੇ ਤੋਂ ਲਿਜਾਣ ਵਾਲਾ ਤਾਂ ਕੋਈ ਹੈ ਹੀ ਨਹੀਂ। ਤੁਰ ਕੇ ਆ ਜਾਏਂਗੀ? ਚੱਲ ਚੰਗਾ ਫਿਰ, ਆ ਜਾ, ਆ ਜਾ ਪੁੱਤ। ਨੀ ਜੋਤ।
ਹਾਂ।
ਵੀਰਾਂ ਆ ਗਈ ਆਪਣੀ ਅੱਜ, ਅੱਡੇ ਤੇ ਆ ਗਈ। ਹੁਣ ਘਰੇ ਤਾਂ ਲਿਆਉਣ ਵਾਲਾ ਕੋਈ ਨਹੀਂ ਹੈਗਾ, ਤੇ ਉਹਦੇ ਆਈ ਤੋਂ ਐਵੇਂ ਨਾ ਭਾਂਡੇ ਭੰਨੀ ਜਾਈਂ।
ਐਵੇਂ ਭੰਨਾਂ ਆਇਆ ਕਰੂੰ, ਉੱਡੇ ਲੱਗ ਜਾਣਗੇ। ਮੈਂ ਕੁਛ ਨਹੀਂ ਬਣਾ ਰਹੀ, ਤੂੰ ਜ਼ਿਆਦਾ ਲਾਇਆ ਜਿਹੜਾ ਕੁਛ ਲੈ ਕੇ ਆਣਾ, ਠੀਕ ਹੈ ਨਾ?
ਸਾਲ ਤੋਂ ਆਊਗੀ ਮੇਰੀ ਧੀ, ਕਿਤੇ ਕਰੀ ਜਾਵੇ ਕਲੇਸ਼ ਇੱਥੇ। ਆ ਗਈ ਵੀਰਾਂ? ਤੂੰ ਤਾਂ ਮਿੰਟ 'ਚ ਹੀ ਆ ਗਈ ਪੁੱਤ ਅੱਡੇ ਤੋਂ ਫਿਰ।
ਗਰਮੀ ਵਾਲੀ ਹੈ ਇੱਕ ਤਾਂ।
ਗਰਮੀ ਵਾਲੀ ਹੈ, ਇੱਕ ਆਪਣਾ ਅੱਡਾ ਦੂਰ ਹੈ। ਸਤਿ ਸ੍ਰੀ ਅਕਾਲ। ਹੋਰ ਪੁੱਤ ਠੀਕ ਹੋ?
ਠੀਕ ਹੈ, ਵਧੀਆ।
ਵਧੀਆ ਨੇ। ਤੁਹਾਡੇ ਕਿੰਨੇ ਕੁ ਦਿਨਾਂ ਦੀਆਂ ਛੁੱਟੀਆਂ? ਚੱਲ ਉੱਥੇ ਬੈਠੋ।
ਹੋ ਗਈਆਂ ਮਹੀਨੇ ਦੀਆਂ।
ਹੋਰ ਉੱਥੇ ਬੈਠੋ। ਹੋਰ ਘਰੇ ਵਧੀਆ ਠੀਕ ਠਾਕ ਸੀ?
ਹਾਂ, ਠੀਕ ਸੀ, ਵਧੀਆ ਬੀਬੀ।
ਝੋਨਾ ਝੋਨਾ ਤਾਂ ਨੀ ਲਾਉਣ ਲੱਗੇ?
ਨਾ, ਹਜੇ 15 ਤਰੀਕ ਨੂੰ ਲੱਗਣਗੇ।
ਹੋਰ ਕਿਵੇਂ ਦੀਦੀ, ਠੀਕ ਹੋ?
ਠੀਕ ਹੈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਿਵੇਂ ਹੋ, ਠੀਕ ਹੋ?
ਹਾਂ।
ਘਰੇ ਠੀਕ ਸੀ ਸਾਰੇ?
ਹਾਂ, ਠੀਕ ਹੈ, ਵਧੀਆ।
ਡੈਡੀ ਨੂੰ ਵੀ ਲੈ ਆਂਦੇ।
ਡੈਡੀ ਆਊਗਾ, ਲੈਣ ਆਊਗਾ ਡੈਡੀ।
ਅੱਛਾ।
ਉਹਦੇ ਲਾ ਜੂਗਾ ਰਾਤ।
ਬੈਠੋ, ਮੈਂ ਪਾਣੀ ਲੈ ਕੇ ਆਨੀ ਆ।
ਹਾਂ, ਇਹ ਤਾਂ ਕਹਿੰਦੀ ਸੀ ਡੈਡੀ ਨੂੰ ਲਿਆਏ, ਲਿਆਏ, ਲਿਆਉਂਦੇ ਨਾਲ।
ਛੇਤੀ ਮੁੜ ਜਾਣਗੇ।
ਵੀ ਛੇਤੀ ਮੁੜ ਜਾਣਗੇ, ਮੱਚੀ ਪਈ ਐ। ਮੈਂ ਕਹਿ ਤਾ ਪਹਿਲਾਂ, ਮੈਂ ਕਿਹਾ ਵੀਰਾਂ ਆਊਗੀ, ਪੂਰੀ ਔਖੀ ਹੋਈ ਫਿਰਦੀ ਸੀ।
ਪਾਣੀ ਪੀ ਲਓ। ਹਲੋ ਬੱਚੇ, ਪਾਣੀ।
ਪੀ ਲਓ ਪੁੱਤ।
ਠੰਡੇ ਠੁੰਡੇ ਹੈ ਨਹੀਂ ਕੁਛ ਵੀ ਘਰੇ।
ਤੇ ਜਿਹੜੀਆਂ ਕੱਲ ਦੋ ਬੋਤਲਾਂ ਮੰਗਾਈਆਂ ਸੀ?
ਉਹ ਪੀ ਗਏ।
ਅੱਛਾ, ਆਈਂ ਘਰੇ ਪੀ ਗਏ। ਤੇ ਮੈਂ ਆਖਿਆ ਸੀ ਵੀ ਵੀਰਾਂ ਆਊਗੀ, ਰੱਖਣੀਆਂ ਉਹ ਦੋ
ਚੱਲ ਕੋਈ ਨਹੀਂ, ਠਹਿਰ ਕੇ ਵੀ ਉਹ ਕਰ ਲੈ, ਮੰਗਾ ਲਿਓ।
ਕੋਈ ਨਹੀਂ, ਲੈ ਹੁਣ ਹੈ ਨਹੀਂ ਘਰੇ ਵੀ ਕੁਛ ਵੀ।
ਲਿਆ ਦਿੰਨੀ ਆ ਮੈਂ, ਦੋ ਬੋਤਲਾਂ ਲਿਆਉਂਗੀ।
ਹਾਂ।
ਆਹੋ, ਨਾਲੇ ਬਿਸਕੁਟ ਲਿਆਉਂਗੀ, ਨਾਲੇ ਭੁਜੀਆ ਲਿਆਉਂਗੀ। ਇਹ ਤਾਂ ਕੁਛ ਲਿਆ ਕੇ ਰੱਖਦੇ, ਅੰਦਰ ਹੀ ਸੜੱਪ ਕਰ ਲੈਂਦੀ ਐ, ਪਤਾ ਨਹੀਂ ਕਹੇ ਜੀ ਹੈਗੀ। ਹੁਣ ਇਹਨੂੰ ਪਤਾ ਸੀ ਅੱਜ ਵੀ ਵੀਰਾਂ ਆਊ ਨਾ ਜਵਾਕ ਆਉਣਗੇ। ਕੱਲ ਮੈਂ ਦੋ ਬੋਤਲਾਂ ਲਿਆਈ ਸੀ ਠੰਡਿਆਂ ਦੀਆਂ।
ਅੱਜ ਇਹਦੇ ਪੇਕਿਆਂ ਤੋਂ ਆਉਣਾ ਹੁੰਦਾ, ਉਹ ਭੱਜ ਉਹ ਕਰਦੀ ਆ।
ਹਾਂ, ਉਦੋਂ ਤਾਂ ਬਥੇਰਾ ਭੱਜੀ ਫਿਰਦੀ ਆ, ਉਦੋਂ ਤਾਂ ਫੋਨ ਹੀ ਕਰ ਦਿੰਦੀ ਆ ਛੇਤੀ ਖੇਤ, ਇੰਨਾ ਸਮਾਨ ਲਿਆ ਦੇ, ਮੇਰੇ ਪਿੰਡੋਂ ਆਉਣਾ ਹੈ। ਉਹ ਤਾਂ ਵਾਧੂ ਕਰਦੀ ਐ। ਲੈ ਪੁੱਤ, ਮੈਂ ਲਿਆਉਣੀ ਆ, ਚੰਗਾ।
ਚੱਲ ਠਹਿਰ ਕੇ।
ਹੁਣ ਕੱਲੇ ਬਿਸਕੁਟ ਭੁਜੀਆ ਖਾਊਂਗਾ, ਹੋਰ ਖਾਣਾ ਪੁੱਤ ਕੁਛ? ਜਿਹੜੇ ਮੰਗਾਓਗੇ ਚੀਜ਼ ਉਹੀ ਲਿਆ ਦੂੰ ਮੈਂ ਤੁਹਾਨੂੰ।
ਬਸ ਤੁਹਾਡੀ ਮਰਜ਼ੀ ਨਾਲ ਲਿਆਈਂ।
ਹਾਂ, ਇਹ ਤਾਂ ਹੈਗੀ ਆ ਤੁਹਾਡੀ ਨਾਨੀ ਲਿਆਉਣ ਵਾਲੀ।
ਕੋਈ ਤੇਰੇ ਸਿਰ ਤੇ ਹੀ ਆਉਣੇ ਆ।
ਲਿਆਉਣੀ ਆ ਮੈਂ।
ਤੁਸੀਂ ਦੀਦੀ ਕੁਛ ਲੈ ਕੇ ਨਹੀਂ ਆਏ ਖਾਣ ਨੂੰ?
ਨਾ, ਅੱਜ ਤਾਂ ਫਿਰ ਬੱਸ ਲੱਗੀ ਖੜੀ ਸੀ ਭਾਬੀ।
ਨਾ ਲੈ ਆਂਦੇ, ਇੰਨੀ ਤੇ ਕਿਹੜੀ ਕਾਹਲ ਸੀ, ਪਿੱਛੇ ਆ ਜਾਂਦੇ ਇੱਕ ਬੱਸ।
ਗਰਮੀ ਬਾਹਲੀ ਸੀ, ਖੜਦੇ ਨਹੀਂ ਸੀ ਜਵਾਕ, ਬੱਸ ਲੱਗੀ ਖੜੀ ਸੀ ਤੇ ਚੜ੍ਹ ਗਏ ਬੱਸ ਉਹਦੀ। ਚਲ ਹੁਣ ਖਾ ਲੈਣਗੇ ਇੱਥੇ ਵਾਧੂ ਕੁਛ ਤਾਂ ਹੈਗਾ, ਬੀਬੀ ਲੈਣ ਗਈ ਆ।
ਚਲੋ ਠੀਕ, ਹਾਂ, ਉਹਨੇ ਤਾਂ ਲਿਆਉਣਾ ਹੀ ਏ। ਜਦੋਂ ਮੇਰੇ ਕੁੜੀ ਮੁੰਡੇ ਮੰਗਦੇ ਨੇ, ਉਦੋਂ ਤਾਂ ਕੌਣ ਲਿਆ ਕੇ ਦਿੰਦੀ ਏ? ਬਾਅਦ ਚ ਤਾਂ ਅੱਗੇ ਪਿੱਛੇ ਤਾਂ ਬਾਹਲਾ ਭੱਜੀ ਰਹਿੰਦੀ ਹੁੰਦੀ ਏ, ਉਹ ਕੱਢ ਕੇ ਦੇ ਦੇ।
ਲੈ ਉਹ ਤਾਂ ਮੈਂ ਦੋ ਬੋਤਲਾਂ ਹੀ ਫਰਿੱਜ ਚ ਲਾ ਤੀਆਂ, ਮੈਂ ਕਿਹਾ ਮਾੜਾ ਜਿਹਾ ਨਾ ਠੰਡਾ ਹੋ ਜਾਣ ਦੇ, ਅੱਜ ਲਾਈਟ ਹੈ ਨਹੀਂ ਸੀਗੀ। ਤੇ ਜੋਤ।
ਹਾਂ।
ਆ ਲੈ ਫੜ ਝੋਲਾ, ਤੇ ਆਹ ਨਾ ਉਹ ਭੁਜੀਆ ਤਾਂ ਮੈਂ ਕਿਹਾ ਚੱਲ ਆਥਣ ਉਥਣੇ ਖਾ ਲੈਣਗੇ। ਆ ਮੈਂ ਇੱਕ ਗੁਲਾਬ ਜਾਮਣਾ ਦਾ ਡੱਬਾ ਲਿਆਈ, ਚਾਹ ਨਾਲ ਦੇ ਦੀਂ ਇਹਨਾਂ ਨੂੰ।
ਚੱਲ ਠੀਕ ਹੈ।
ਹਾਂ।
ਦੇ ਦੂੰਗੀ।
ਆ ਬੈਗ ਕਿਹਦਾ ਪਿਆ ਗਾ? ਪੁੱਛ ਲੈਂਦੀ ਭਾਬੀ ਤੋਂ।
ਭਾਬੀ।
ਹਾਂ।
ਕਿਤੇ ਜਾਂਦੇ ਹੋਗੇ?
ਨਾ ਵੀ, ਕੁੜੀ ਆਈ ਆ ਵੀਰਾ ਮੇਰੇ ਨਾਲ।
ਅੱਛਾ, ਭੂਆ ਆਈ ਆ।
ਹਾਂ, ਕਿਵੇਂ ਸੀ?
ਮੈਂ ਪੁੱਛਿਆ ਸੀ, ਮੈਂ ਐਡਾ ਬੈਗ ਪਿਆ ਗਾ ਉੱਥੇ, ਮੈਂ ਕਿਤੇ ਜਾਂਦੇ ਜੁੰਦੇ ਹੋ?
ਨਾ ਵੀ, ਉਹ ਆਈ ਆ, ਕਹਿੰਦੀ ਹੁਣ ਉਹ ਮੀਨਾ ਤੇ ਜਾਂਦੇ ਨੀ, ਮੈਨੂੰ ਪਤਾ ਇੱਥੇ ਮੈਂ ਤਾਂ ਆਪਾ ਦੇ ਜਵਾਕਾਂ ਲੈ ਕੇ ਆਨੀ ਆ।
ਤੇ ਹੋਰ।
ਜਾਣਾ ਹੀ ਪੈਣਾ ਹੁਣ, ਆਪੇ ਖਾਣਗੇ ਤੇ ਮਾਵਾਂ ਧੀਆਂ ਬਣਾ ਕੇ ਤੇ ਆਪਾਂ ਤੇ ਜਾਂਦੇ ਆ।
ਚੱਲ ਵਧੀਆ ਜਾਇਓ, ਸਟਾਫ ਅੱਜ ਕਿਤੇ ਜਾਂਦੇ ਸੀਗੇ।
ਹਾਂ, ਚੱਲ ਠੀਕ ਏ। ਕਿ ਕੋਈ ਕੰਮ ਆਈ ਸੀ?
ਨਾ, ਕੰਮ ਤਾਂ ਕਰਦਾ ਸੀ, ਮੈਂ ਤਾਂ ਹੀ ਆ ਗਈ, ਮੈਂ ਕਿਹਾ ਇੱਥੇ ਕੋ ਫਿਰਦੀ ਉਹ ਕੁੜੀ ਜੀ ਖੇਡਣ।
ਅੱਛਾ, ਆਏ ਨੇ ਅੰਦਰ ਬੈਠੇ ਨੇ, ਬੁਲਾ ਲੈ ਤਾਂ ਆਪਦੀ ਭੂਆ ਵਰਾਂ ਨੂੰ।
ਠੀਕ।
ਐਡੀ ਕਿਹੜੀ ਗੱਲ ਹੈ।
ਕੋਈ ਗੱਲ ਨੀ।
ਠੀਕ।